ਦਾ ਜੋ ਰੋਸ ਪ੍ਰਦਰਸ਼ਨ ਜ਼ਿਲ੍ਹਾ ਯੂਥ ਕਾਂਗਰਸ ਵੱਲੋਂ ਜਿਹੜਾ ਬਤੌਰ ਜ਼ਿਲ੍ਹਾ ਪ੍ਰਧਾਨ ਤੇ ਸਾਰੇ ਅਹੁਦੇਦਾਰ ਸਾਹਿਬਾਨਾਂ ਵੱਲੋਂ ਜਿਹੜਾ ਅੱਜ ਐਸਐਸਪੀ ਦਫ਼ਤਰ ਵਿਖੇ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ, ਰੋਸ ਜ਼ਾਹਿਰ ਕੀਤਾ ਹੈ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਵਿੱਚ ਕਾਨੂੰਨ ਵਿਵਸਥਾ ਦੀ ਜਿਹੜੀਆਂ ਧੱਜੀਆਂ ਉੱਡ ਰਹੀਆਂ, ਲੋਕ ਜਿਹੜੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਹੇ ਨੇ। ਅਨੇਕਾਂ ਅਸੀਂ ਚੰਗੇ ਖਿਡਾਰੀ, ਅਨੇਕਾਂ ਅਸੀਂ ਚੰਗੇ ਸਿੰਗਰ, ਅਨੇਕਾਂ ਅਸੀਂ ਚੰਗੇ ਕਾਰੋਬਾਰੀ ਜਿਹੜੇ ਗਵਾ ਚੁੱਕੇ ਆ। ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਚੰਗੇ ਕਾਰੋਬਾਰੀ ਮੂਵ ਕਰਨਗੇ, ਚੰਗੇ ਖਿਡਾਰੀ ਜਿਹੜੇ ਉਹ ਇੱਥੋਂ ਮੂਵ ਕਰਨਗੇ, ਚੰਗੇ ਸਿੰਗਰ ਜਿਹੜੇ ਉਹ ਮੂਵ ਕਰ ਰਹੇ ਨੇ। ਸੋ ਕਹਿਣ ਤੋਂ ਭਾਵ ਅੱਜ ਅਸੀਂ ਇਸ ਦੇ ਵਿਰੋਧ ਵਜੋਂ ਅੱਜ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਘਿਰਾਓ ਕੀਤਾ, ਪ੍ਰਦਰਸ਼ਨ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਆਪਣੀ ਨੀਂਦ ਚੋਂ ਜਾਗੇ। ਸੀਐਮ ਸਾਹਿਬ ਕੋਲ ਮੰਗ ਕੀਤੀ ਹੈ ਕਿ ਸੀਐਮ ਸਾਹਿਬ, ਕਿਰਪਾ ਕਰਕੇ ਤੁਹਾਡੇ ਤੇ ਲੋਕਾਂ ਨੇ ਹੁਣ ਤੱਕ ਗੁਰਦਾਸਪੁਰ ਦੇ ਵਿੱਚ 20 ਦੇ ਲਾਗੇ ਘਟਨਾਵਾਂ, ਮੇਰਾ ਖਿਆਲ ਹੈ ਕੁਝ ਵੀ ਅਜੇ ਤੱਕ ਇਹਨਾਂ ਕੋਲ ਟਰੇਸ ਨਹੀਂ ਹੋਇਆ।
ਹੁਣ ਤੱਕ ਕਿੰਨੀਆਂ ਘਟਨਾਵਾਂ ਹੋ ਚੁੱਕੀਆਂ?
ਸੋ ਕਹਿਣ ਤੋਂ ਭਾਵ ਸੀਐਮ ਸਾਹਿਬ ਕੋਲ ਇਹ ਮੰਗ ਕੀਤੀ ਹੈ ਕਿ ਸੀਐਮ ਸਾਹਿਬ, ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਲੋਕਾਂ ਨੇ ਤੁਹਾਨੂੰ ਆਪਣੇ ਅੱਖਾਂ ਤੇ ਬਿਠਾਇਆ ਸੀ ਉਦੋਂ, ਜਦੋਂ ਇਲੈਕਸ਼ਨ ਸੀ ਪਿਛਲੀ ਟੈਨਿਓਰ 'ਚ, ਉਦੋਂ ਤੁਹਾਨੂੰ 92 ਐਮਐਲਏ ਜਿਤਾ ਕੇ
ਮੁੱਖ ਮੰਤਰੀ ਸਾਹਿਬ ਤੇ ਤੁਹਾਡੇ ਤੇ ਦੋਸ਼ ਲਾਉਂਦੇ ਆ ਕਿ ਸਾਨੂੰ ਮਿਲਿਆ, ਵਿਰਾਸਤ 'ਚ ਮਿਲਿਆ ਸਾਰਾ।
4 ਸਾਲ ਹੋ ਗਏ ਆ ਤੇ ਜਦੋਂ ਕੋਈ ਚੰਗਾ ਕਮਾਂਡਰ ਹੋਏ ਨਾ, ਜਦੋਂ ਕਿਸੇ ਵੀ, ਭਾਵੇਂ ਫੌਜ ਦਾ ਕਮਾਂਡਰ ਹੋਏ ਜਾਂ ਕਿਸੇ ਸੰਸਥਾ ਦਾ ਕਮਾਂਡਰ ਹੋਏ, ਜਦੋਂ ਚੰਗਾ ਕਮਾਂਡਰ ਹੋਊਗਾ ਤੇ ਚੰਗਾ ਰਾਜ ਦੇ ਸਕੂ। ਜਦੋਂ ਕਮਾਂਡਰ ਹੀ ਸਾਡਾ ਜਿਹੜਾ ਉਹ ਸ਼ਾਮ ਤੋਂ ਬਾਅਦ ਜਿਹੜਾ ਬਿਆਨ ਆਉਂਦਾ, ਉਹਦੇ ਤੇ ਲੋਕ ਵੈਸੇ ਉਹਨੂੰ ਸੀਰੀਅਸ ਨਹੀਂ ਲੈਂਦੇ ਕਿ ਪਤਾ ਨਹੀਂ ਸੀਐਮ ਸਾਹਿਬ ਨੇ ਕਿਸ ਤਰੀਕੇ ਦੇ ਨਾਲ ਬਿਆਨ ਦਿੱਤਾ। ਸੋ ਜਦੋਂ ਕਮਾਂਡਰ ਜਿਹੜਾ ਉਹੀ ਹੀ ਮਾੜਾ ਹੋਏ ਤੇ ਉਹੀ ਅਫਸਰ ਨੇ, ਪਿਛਲੀ ਸਰਕਾਰਾਂ ਦੇ ਵਿੱਚ ਉਹੀ ਅਫਸਰ ਨੇ, ਪਿਛਲੀ ਸਰਕਾਰਾਂ ਵਾਲੇ ਅੱਜ ਅਫਸਰ ਕੰਮ ਕਰ ਰਹੇ ਨੇ। ਗੱਲ ਦਿੱਕਤ ਇਹ ਆ ਕਿ ਅਹੁਦਾ ਹਰ ਕੋਈ ਬੰਦਾ ਲੈਣਾ ਸੌਖਾ, ਅਹੁਦੇ ਨੂੰ ਨਿਭਾਉਣਾ ਜਿਹੜਾ ਬੜਾ ਔਖਾ।
ਕੀ ਤੁਹਾਨੂੰ ਲੱਗਦਾ ਕਿ ਪੁਲਿਸ ਜਿਹੜੀ ਫ੍ਰੀਲਾਂਸ ਕੰਮ ਨਹੀਂ
ਮੈਂ ਦੱਸਦਾ, ਇਸ ਕਰਕੇ ਅਹੁਦਾ ਹਰ ਬੰਦਾ ਲੈ ਲੈਂਦਾ, ਅਹੁਦੇ ਨੂੰ ਆਪਾਂ ਨਿਭਾਉਣਾ ਕਿਸ ਤਰੀਕੇ ਦੇ ਨਾਲ ਆ। ਠੀਕ ਆ, ਸੀਐਮ ਸਾਹਿਬ ਚੰਗੇ ਕਲਾਕਾਰ ਸੀ, ਚੰਗੀ ਸਟੇਟ ਚਲਾਉਂਦੇ ਰਹੇ ਆ, ਪਰ ਸਟੇਟ ਜਿਹੜੀ ਚਲਾਉਣੀ ਉਹ ਬੜੀ ਔਖੀ ਆ। ਸੋ ਅੱਜ ਸੂਬਾ ਜਿਹੜਾ ਵਾ ਉਹ ਤਰਾਸ ਤਰਾਸ ਜਿਹੜਾ ਅੱਜ ਆਪਣੀ ਗਲਤੀ ਮੰਨ ਰਿਹਾ ਕਿ ਅਸੀਂ ਕੀ ਕੀਤਾ, ਅਸੀਂ ਇਸ ਜਾਂ ਬੌਕਰ ਪਾਰਟੀ ਨੂੰ ਜਿਹੜਾ ਚੁਣ ਕੇ ਅੱਜ ਆਪਣੇ ਆਪ ਨੂੰ ਘੁਟਿਆ ਮਹਿਸੂਸ ਕਰ ਰਿਹਾ ਕਿ ਇੰਨੀਆਂ ਘਟਨਾਵਾਂ ਵਾਪਰੀਆਂ, ਲੋਕ ਜਿਹੜੇ ਨੇ ਸਹਿਮ ਦੇ ਮਾਹੌਲ 'ਚ ਨੇ, ਬੱਚੇ ਸ਼ਾਮ ਨੂੰ ਲੇਟ ਹੋ ਜਾਣ, ਮਾਂ ਪਿਓ ਘਰਾਂ 'ਚੋਂ ਫੋਨ ਕਰਦੇ ਨੇ ਕਿ ਬੇਟਾ ਘਰ ਆ ਜਾਓ। ਸੋ ਵਪਾਰੀ ਜਿਹੜੇ ਨੇ, ਉਹ ਵਪਾਰੀ ਕੱਲ੍ਹ ਤੋਂ ਹੀ ਦੇਖ ਸਕਦੇ ਹੋ ਕਿ ਡੋਮੀਨੋਜ਼ ਤੇ ਜੇ ਗੋਲੀ ਬਾਹਰ ਚੱਲੀ ਸੀ, ਤੁਸੀਂ ਪੱਤਰਕਾਰ ਸਾਥੀ ਉੱਥੇ ਆਏ ਸੀ, ਸਾਰਾ ਸ਼ਹਿਰ ਸਹਿਮ ਦੇ ਮਾਹੌਲ ਦੇ ਵਿੱਚ ਉਸੇ ਵੇਲੇ ਬੰਦ ਹੋ ਗਿਆ ਸੀ। ਲੋਕ ਕਹਿੰਦੇ ਨੇ ਬੇਟਾ ਘੱਟ ਕਮਾ ਲਾਂਗੇ, ਘੱਟ ਖਾ ਲਾਂਗੇ, ਪਰ ਦੁਕਾਨਾਂ ਤੋਂ ਤੁਸੀਂ ਟਾਈਮ ਨਾਲ ਆ ਜਾਓ, ਮਾਹੌਲ ਨਹੀਂ ਠੀਕ। ਸੋ ਅੱਜ ਅਸੀਂ ਇਸ ਦੇ ਰੋਸ ਵਜੋਂ ਅੱਜ ਅਸੀਂ ਜ਼ਿਲ੍ਹਾ ਹੈੱਡਕੁਆਰਟਰ ਤੇ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ। ਅੱਜ ਡੀਜੀਪੀ ਸਾਹਿਬ ਤੋਂ ਵੀ ਮੰਗ ਕਰਦੇ ਹਾਂ, ਡੀਜੀਪੀ ਸਾਹਿਬ, ਜਿਹੜੇ ਅਫਸਰ ਪਹਿਲਾਂ ਵੀ ਕਈ ਸਰਕਾਰਾਂ ਆਈਆਂ, ਈਵਨ then ਕਿ ਸਾਡੀ ਸਰਕਾਰ ਨਹੀਂ, ਹੋਰ ਵੀ ਸਰਕਾਰਾਂ ਰਹੀਆਂ, ਉਹੀ ਅਫਸਰ ਮੱਦਾਂ ਤੇ ਬੈਠੇ ਨੇ, ਉਦੋਂ ਕਿਉਂ ਨਹੀਂ ਸੀ ਇਹ ਘਟਨਾਵਾਂ ਵਾਪਰੀਆਂ, ਅੱਜ ਹੀ ਘਟਨਾਵਾਂ ਕਿਉਂ ਵਾਪਰੀਆਂ? ਇਹ ਪੜਚੋਲਣ ਦੀ ਲੋੜ ਹੈ।
ਉਹ ਸਖਤ ਫੈਸਲੇ ਲੈਣ। ਜਿਹੜੇ ਅਫਸਰ ਕੋਈ ਲੰਮੇ ਸਮੇਂ ਤੋਂ ਮੱਦਾਂ ਤੇ ਬੈਠੇ ਨੇ ਜਾਂ ਕਈ ਅਫਸਰਾਂ ਦੇ ਆਪਣੇ ਲਿੰਕ ਨੇ, ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ ਕਿ ਕੁਝ ਅਫਸਰ ਇਸ ਤਰ੍ਹਾਂ ਦੇ ਜਿਹੜੇ ਸਾਡੇ ਗੁਰਦਾਸਪੁਰ ਸਿਟੀ ਦੇ ਵਿੱਚ ਵੀ ਇੱਥੇ ਸਾਡੇ ਹਲਕੇ ਦੇ ਵਿੱਚ ਵੀ ਲੱਗੇ ਨੇ, ਉਹਨਾਂ ਦੇ ਆਪਣੇ ਲਿੰਕ ਨੇ ਜੋ ਬੜ੍ਹਾਵਾ ਦੇ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਅਸੀਂ ਉਜਾਗਰ ਕਰਾਂਗੇ। ਸੋ ਮੰਗ ਕਰਦੇ ਡੀਜੀਪੀ ਸਾਹਿਬ ਕੋਲ ਕਿ ਪੜਚੋਲ ਕਰਕੇ, ਇਹ ਨਹੀਂ ਵੀ ਸਾਰੇ ਅਫਸਰ ਮਾੜੇ ਹੁੰਦੇ ਆ, ਚੰਗੇ ਅਫਸਰ ਵੀ ਨੇ, ਚੰਗੇ ਅਫਸਰਾਂ ਦੀ ਸ਼ਨਾਖਤ ਕਰਕੇ ਆਪਾਂ ਉਹਨਾਂ ਨੂੰ ਚੰਗੀਆਂ ਮੱਦਾਂ ਤੇ ਬਿਠਾਈਏ ਤਾਂ ਜੋ ਲੋਕ ਜਿਹੜੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ, ਲੋਕ ਸਮਝਣ ਕਿ ਅਸੀਂ ਅੱਜ ਸੇਫ ਹਾਂ।
ਭਾਈ, ਤੁਹਾਨੂੰ ਲੱਗਦਾ ਹੈ ਕਿ ਧਰਨੇ ਦੇ ਨਾਲ ਕੋਈ ਫਰਕ ਪਏਗਾ?
ਭਾਜੀ, ਇਹ ਤੇ ਟ੍ਰੇਲਰ ਆ, ਜੇ ਫਰਕ ਨਹੀਂ ਨਾ ਪਏਗਾ, ਆਉਣ ਵਾਲੇ ਦਿਨਾਂ ਦੇ ਵਿੱਚ, ਅੱਜ ਤੇ ਯੂਥ ਕਾਂਗਰਸ ਆ, ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਵੱਡੇ ਲੀਡਰ ਸਾਹਿਬਾਨਾਂ ਨੂੰ ਨਾਲ ਲੈ ਕੇ ਇਹਨਾਂ ਦੇ ਨੱਕ 'ਚ ਦਮ ਕਰ ਦਿੱਤਾ ਜਾਊਗਾ ਕਿ ਇਹ ਦਫ਼ਤਰਾਂ ਦੇ ਵਿੱਚੋਂ ਇਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਜਾਊਗਾ।
ਤਿੰਨ ਤਿੰਨ ਵਾਰ ਗੋਲੀ ਚੱਲੀ ਹੈ ਇੱਕ ਦਿਨ ਤੇ ਦੋ ਦੋ ਵਾਰ ਚੱਲ ਗਈ ਗੋਲੀ ਇੱਕੋ ਦਿਨ ਦੇ ਵਿੱਚ ਦੋ ਵਾਰ ਗੋਲੀ ਚੱਲੀ।
ਬਿਲਕੁਲ। ਮੈਂ ਤੁਹਾਨੂੰ ਦੱਸ ਰਿਹਾ ਕਿ ਜਿੱਥੇ
ਵਪਾਰੀ ਇਸ ਤਰ੍ਹਾਂ ਦੇ ਮਤਲਬ ਪੰਜਾਬ ਤੋਂ ਰਿਮੂਵ ਹੁੰਦੇ ਜਾਣਗੇ?
ਬਿਲਕੁਲ ਹੋ ਰਹੇ ਨੇ, ਮੂਵ ਹੁੰਦੇ ਨਹੀਂ ਜਾ ਰਹੇ ਨੇ, ਹੋ ਰਹੇ ਨੇ। ਸਾਡੇ ਗੁਰਦਾਸਪੁਰ ਦੀ ਗੱਲ ਕਰੀਏ, ਇੱਥੇ ਬੜੇ ਸਧਾਰਨ ਲਾਈਫ ਜੀਣ ਵਾਲੇ ਲੋਕ ਨੇ, ਲੋਕ ਸਹਿਮ ਦੇ ਮਾਹੌਲ ਦੇ ਵਿੱਚ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਤੁਸੀਂ ਮੂਵ ਕਹਿ ਰਹੇ ਹੋ ਕਿ ਲੋਕ ਜਿਹੜੇ ਨੇ ਸਕੂਲਾਂ 'ਚ ਵੀ ਲੋਕਾਂ ਬੱਚਿਆਂ ਨੂੰ ਭੇਜਣਾ ਜਿਹੜਾ ਸੁਰੱਖਿਅਤ ਨਹੀਂ ਸਮਝ ਰਹੇ ਕਿ ਪਤਾ ਨਹੀਂ ਰਸਤੇ ਵਿੱਚ ਕੀ ਕਰਨਾ। ਤੇ ਸਾਰੀਆਂ ਪਾਰਟੀਆਂ ਨੂੰ ਅੱਜ ਜਿਹੜੀਆਂ ਵੀ ਵਿਰੋਧੀ ਪਾਰਟੀਆਂ, ਮੇਰਾ ਖਿਆਲ ਕੋਈ ਵੀ ਇਸ ਮੁੱਦੇ ਤੇ ਨਹੀਂ ਬੋਲਿਆ। ਜੇ ਸਿਟੀ ਥਾਣਾ ਅੱਗੇ ਬੰਬ ਚੱਲਿਆ, ਕੱਲਾ ਐਮਐਲਏ ਸਾਹਿਬ ਨੇ ਤੇ ਅਸੀਂ ਰੌਲਾ ਪਾਇਆ ਕਿ ਉੱਥੇ ਬੰਬ ਚੱਲਿਆ, ਉਹ ਮੁੜ ਕੇ ਪੁਲਿਸ ਨੂੰ ਮੰਨਣਾ ਵੀ ਪਿਆ। ਸੋ ਬੜੀ ਸ਼ਰਮਨਾਕ ਗੱਲ ਹੈ ਕਿ ਵੋਟਾਂ ਵੇਲੇ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਵੋਟਰਾਂ ਕੋਲ ਜਾਂਦੀਆਂ, ਪਰ ਅੱਜ ਜਦੋਂ ਲੋਕਾਂ ਦੇ ਨਾਲ ਖੜਨ ਦਾ ਮੌਕਾ ਬਿਲਕੁਲ, ਕਾਂਗਰਸ ਦਾ ਨਹੀਂ, ਇਹ ਸਾਰੇ ਲੋਕਾਂ ਦਾ ਹੈ।
ਕੀ ਇਹ ਕਾਂਗਰਸ ਦਾ ਅਗਲਾ ਮੁੱਦਾ ਹੋਵੇਗਾ ਲਾਅ ਐਂਡ ਆਰਡਰ
ਅਸੀਂ ਜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਮੈਂ ਬਤੌਰ ਪ੍ਰਧਾਨ 60,000 ਵੋਟਰ ਦੀ ਨੁਮਾਇੰਦਗੀ ਕਰ ਰਿਹਾ, ਦੂਸਰੀ ਵਾਰ ਦੇ ਐਮਐਲਏ ਇੱਥੇ ਸਾਡਾ ਵੈਸੇ ਬਣਦਾ ਹੈ ਕਿ ਅਸੀਂ ਲੋਕਾਂ ਦੇ ਨਾਲ ਖੜੀਏ, ਕਿਉਂਕਿ ਲੋਕਾਂ ਨੇ ਸਾਨੂੰ ਜਿਤਾਇਆ ਸੀ, ਚੁਣੇ ਹੋਏ ਨੁਮਾਇੰਦੇ, ਲੋਕਾਂ ਦੀ ਆਵਾਜ਼ ਜਿਹੜੀ ਆ, ਜਦੋਂ ਵੀ ਕੋਈ ਇਹ ਇਵਨ ਦਾ ਲਾਅ ਐਂਡ ਆਰਡਰ ਦੀ ਗੱਲ ਕਰਦੀ ਹੈ ਜਾਂ ਕੋਈ ਹੋਰ ਵੀ ਕੋਈ ਘਟਨਾ ਵਾਪਰਦੀ ਆ, ਸਾਡਾ ਫਰਜ਼ ਆ ਕਿ ਅਸੀਂ ਲੋਕਾਂ ਦੇ ਨਾਲ ਖੜ ਕੇ ਲੋਕਾਂ ਦੀ ਆਵਾਜ਼ ਜਿਹੜੀ ਆ ਸੁੱਤੀ ਪਈ ਸਰਕਾਰ ਤੇ ਜਿਹੜੀ ਆ ਉਹਨਾਂ ਨੂੰ ਜਗਾਈਏ।
ਫਰੋਤੀਆਂ ਬਹੁਤ ਮੰਗੀਆਂ ਜਾ ਰਹੀਆਂ ਤੇ ਫਰੋਤੀਆਂ 90% ਮੰਗੀਆਂ ਜਾ ਰਹੀਆਂ, ਨਹੀਂ ਦਿੰਦੇ ਤੇ ਫਿਰ ਗੋਲੀਆਂ ਚੱਲ
ਵੀਰੇ, ਤੁਹਾਨੂੰ ਪਿੱਛੇ ਜੇ ਤੁਸੀਂ ਲਾਈਵ ਹੋਏ ਸੀ, ਤੁਹਾਨੂੰ ਕਾਲ ਆਈ ਸੀ, ਥ੍ਰੈਟ ਕਾਲ। ਜੇ ਅੱਜ ਕੱਲ ਡੈਮੋਕ੍ਰੇਸੀ ਦੇ ਵਿੱਚ ਮੀਡੀਆ ਚੌਥਾ ਪਿੱਲਰ ਆ, ਤੇ ਜੇ ਤੁਸੀਂ ਨਹੀਂ ਸੇਫ ਤੇ ਤੁਸੀਂ ਹੋਰ ਕਿਸੇ ਦੀ ਗੱਲ ਕੀ ਕਰੋਗੇ? ਅੱਜ ਪੱਤਰਕਾਰਾਂ ਨੂੰ ਧਮਕੀਆਂ ਆ ਰਹੀਆਂ। ਪਿੱਛੇ ਜੇ ਜਿਹੜੀ ਘਟਨਾ ਪਰਸੋਂ ਵਾਪਰੀ ਆ, ਮੈਨੂੰ ਮੀਡੀਆ ਸਾਥੀਆਂ ਨੇ ਉੱਥੇ ਦੱਸਿਆ ਕਿ ਮੀਡੀਆ ਸਾਥੀਆਂ ਨੂੰ ਉੱਥੇ ਵੀਡੀਓ ਵੀ ਨਹੀਂ ਦਿੱਤੀ ਗਈ, ਨਾ ਅੰਦਰ ਜਾਣ ਦਿੱਤਾ ਗਿਆ ਸੀਸੀਟੀਵੀ ਕੈਮਰੇ ਦੀ, ਕਿ ਤਾਂ ਜੋ ਲੋਕਾਂ ਦੇ ਵਿੱਚ ਜਿਹੜੀ ਆ ਵੀਡੀਓ ਜਿਹੜੀ ਗੋਲੀ ਚੱਲੀ ਆ ਉਹ ਅਸੀਂ ਪੇਸ਼ ਨਾ ਕਰ ਸਕੀਏ।
ਕ੍ਰਿਮੀਨਲ ਨੂੰ ਫੜਨ ਦੀ ਬਜਾਏ ਪੁਲਿਸ ਨੇ ਕੱਲ ਜਿਹੜੀਆਂ ਨਵੇਂ ਬੱਸ ਸਟੈਂਡ ਤੇ ਦੁਕਾਨਾਂ ਬੰਦ ਕਰਾਈਆਂ ਨੇ, 7:45 ਦੇ ਕਰੀਬ ਸਾਰੀਆਂ ਦੁਕਾਨਾਂ ਬੰਦ ਕਰਵਾ
ਉਹ ਸਗੋਂ ਲੋਕਾਂ ਨੂੰ ਇੱਕ ਮਾਹੌਲ ਇਸ ਤਰ੍ਹਾਂ ਦਾ ਕ੍ਰੀਏਟ ਕਰ ਰਹੇ, ਲੋਕ ਤੇ ਅੱਗੇ ਸਹਿਮ ਦੇ ਮਾਹੌਲ 'ਚ ਆ। ਜੇ ਇਹੋ ਜਾ ਕੇ ਆਪ ਦੁਕਾਨਾਂ ਬੰਦ ਕਰਾਉਣਗੇ, ਲੋਕ ਤੇ ਅੱਗੇ ਡਰੇ ਨੇ ਯਾਰ।
ਫਿਰ ਇਹਦਾ ਹੱਲ ਕੀ ਹੈ?
ਹੱਲ ਇਹੋ ਹੀ ਆ ਕਿ ਇਹ ਸੁੱਤੀ ਬੋਲੀ ਜਿਹੜੀ ਸਰਕਾਰ ਆ, ਇਹਨਾਂ ਦੇ ਮਗਰ ਡਾਂਗ ਫੜ ਕੇ ਚੜਨਾ ਪਊ। ਜਿਹੜਾ ਸਮਾਂ ਹੁਣ ਵੋਟਾਂ ਤੇ ਲੋਕਾਂ ਨੇ ਪਾ ਲਈਆਂ, ਪਰ ਲੋਕਾਂ ਕੋਲ ਪਾਵਰ ਇੱਕੋ ਹੀ ਆ ਕਿ 5 ਸਾਲ ਬਾਅਦ ਆਪਣੀ ਵੋਟ ਦੇ ਨਾਲ ਹੀ ਇਹਨਾਂ ਨੂੰ ਜਿਹੜਾ ਜਵਾਬ ਦੇ ਸਕਦੇ। ਪਰ ਸਾਲ ਇੱਕ ਰਹਿ ਗਿਆ, ਉਹਦੇ ਵਿੱਚ ਇਹਨਾਂ ਨੂੰ ਗੂੰਗੀ ਬੋਲੀ ਸਰਕਾਰ ਦੇ ਨਾਲ ਲੜਨ ਦੀ ਲੋੜ ਹੈ, ਤਾਂ ਜੋ ਜਿਹੜਾ ਸਮਾਂ ਰਹਿ ਗਿਆ ਉਹਦੇ ਵਿੱਚ ਇਹਨਾਂ ਨੂੰ ਜਗਾ ਸਕੀਏ, ਤਾਂ ਜੋ ਜਿਹੜਾ ਸਮਾਂ ਰਹਿ ਗਿਆ ਅਸੀਂ ਲਾਅ ਐਂਡ ਆਰਡਰ ਨੂੰ ਕੋਈ ਥੋੜਾ ਬਹੁਤਾ ਤੇ ਬਹਾਲ ਰੱਖ ਸਕੀਏ। ਆਸ ਤੇ ਇਹਨਾਂ ਕੋਲ ਸਾਨੂੰ ਕੋਈ ਨਹੀਂ, ਪਰ ਅਸੀਂ ਆਪਣੀ ਆਵਾਜ਼ ਇਸੇ ਤਰੀਕੇ ਦੇ ਨਾਲ ਅਸੀਂ ਚੁੱਕਦੇ ਰਵਾਂਗੇ ਤਾਂ ਜੋ ਲੋਕਾਂ ਨੂੰ ਅਸੀਂ ਸੁਰੱਖਿਅਤ ਮਹਿਸੂਸ ਕਰਾ ਸਕੀਏ। ਧੰਨ।